ਬੈਠੇ ਆਪਾਂ ਤੇ ਉਹਨਾਂ ਦੇ ਵਿੱਚ ਖਾਸੀਅਤ ਇਹ ਹੈ ਕਿ ਉਹਨਾਂ ਨੇ ਜੋ ਪੁਰਾਣਾ ਇਤਿਹਾਸ ਹੈ ਨਾ ਸਾਂਭ ਕੇ ਰੱਖਿਆ, ਸਾਡੇ ਵਾਂਗਣਾ ਕਾਰ ਸੇਵਾ ਦੇ ਨਾਂ ਤੇ ਉਜਾੜਾ ਨਹੀਂ ਕੀਤਾ, ਨਿਸ਼ਾਨੀਆਂ ਉਸ ਤਰ੍ਹਾਂ ਹੀ ਨੇ, ਕਾਇਮ ਨੇ।
ਹਾਂਜੀ। ਠੀਕ ਹੈ।
ਤੇ
ਠੀਕ ਹੈ, ਬੰਦ ਕਰ। ਹਾਂਜੀ।
ਜੇ ਗੁਰਦੁਆਰਾ ਕਰਤਾ ਉੱਥੇ ਜਨਮ ਸਥਾਨ ਦੇ ਨਾਲ ਹੀ ਹੈ, ਜੰਡ ਹੈ, ਜਿਨ੍ਹਾਂ ਨਾਲ ਵੀਹ ਫਰਵਰੀ ਉੱਨੀ ਸੌ ਇੱਕੀ ਨੂੰ ਅ, Bhai Lachhman Singh ਜੀ ਦੀ ਧਾਰੋ ਵਾਲੀ ਪਿੰਡ ਸੀ, ਉਹਨਾਂ ਦੀ ਜਥੇ ਅਗਵਾਈ 'ਚ ਜ- ਅ, ਜਥਾ ਗਿਆ ਸੀ, ਦੋ ਸੌ ਬੰਦਿਆਂ ਦਾ ਗਿਆ ਸੀ ਕਿ ਜਾ ਕੇ ਉੱਥੇ, ਕਿਉਂਕਿ ਮਹੰਤ ਬਹੁਤ ਕਰਪਟ ਹੋ ਚੁੱਕੇ ਸਨ, ਉਹ ਹਿੰਦੂ ਮਹੰਤ ਸਨ, ਉਹਨਾਂ ਨੇ ਅੰਗਰੇਜ਼ਾਂ ਦੇ ਨਾਲ ਉਹਨੇ ਚੁੱਕ ਚਾ ਕੇ ਗੁਰਦੁਆਰਾ ਨਿੱਜੀ ਜਗੀਰ ਬਣਾ ਲਿਆ ਤੇ ਵਿ- ਵਿਭਚਾਰ ਦੇ ਅੱਡੇ ਬਣਾਤੇ ਉਹ ਗੁਰਦੁਆਰਾ ਸਾਹਿਬ, ਉੱਥੇ ਕੋਈ ਮਰਿਆਦਾ ਨਹੀਂ ਸੀ।
ਹਾਂਜੀ। ਠੀਕ ਹੈ ਜੀ।
ਤੇ ਉਹਨਾਂ ਨੇ ਬੜਾ ਦੁੱਖ ਲੱਗਿਆ, ਦੇਖੋ ਐਡੇ ਸਥਾਨ ਹੋਣ ਤਾਂ ਉਹਨਾਂ ਨੇ ਕਬਜ਼ਾ ਲੈ ਨਿਹੱਥੇ ਗਏ ਉਹ।
ਠੀਕ।
ਤੇ ਉਹਨਾਂ ਨੇ ਪਹਿਲਾਂ ਹੀ ਉੱਥੇ ਜੋ ਚੰਗੇ ਬਦਮਾਸ਼ ਸਨ, ਉਹਨੇ ਨਰੈਣੂ ਮਹੰਤ ਨੇ ਉਹਨੇ ਇਕੱਠੇ ਕੀਤੇ ਸੀ, ਬਹੁਤ ਪੈਸਾ ਖਰਚਿਆ, ਕਿਉਂਕਿ ਪੈਸਾ ਗੁਰਦੁਆਰਾ ਸਾਹਿਬ ਦਾ ਸੀ।
ਹਾਂਜੀ। ਹਾਂਜੀ।